ਆ ਬੱਲੇ ਬੱਲੇ ਬੱਲੇ, ਖੁਸ਼ ਕੀਤਾ ਈ। ਇੱਕ ਕਿਤੇ ਹੋਰ ਆ ਤੇਰਾ ਸੀ। ਵਾਹ ਵਾਹ ਚੁੱਪਰਾ। ਮੈਂ ਸੁਣਿਆ ਵੀ ਬਾਈ ਗੋਪੀ ਗੁਰਪ੍ਰੀਤ ਵੀ ਆਏ ਸੀ ਤੁਹਾਡੇ ਕੋਲ ਘੋੜੀ ਲੈ ਕੇ, ਸੱਚੀ ਗੱਲ?
ਹਾਂ ਹਾਂ ਹਾਂ, ਉਹ ਵੀ ਆਏ ਸੀ। ਨਹੀਂ ਨਹੀਂ ਆਏ ਸੀਗੇ, ਉਹਨਾਂ ਦੀ ਵੀ ਘੋੜੀ ਇੱਥੋਂ ਮਿਲ ਕੇ ਗਈ ਹੈ।
ਅੱਛਾ ਅੱਛਾ। ਚੰਗਾ ਘੋੜਾ ਚੰਗੀ ਮੱਝ ਦੀ ਘਰ ਘਰ ਤੁਰੇ ਕਹਾਣੀ, ਸੱਥਾਂ ਵਿੱਚ ਨੇ ਗੱਲਾਂ ਹੁੰਦੀਆਂ ਰਲ ਤੁਰਦੇ ਸੁਹਾਣੀ। ਉਹੀ ਲੋਕ ਨੇ ਸਿਫਤਾਂ ਖੱਟਦੇ ਜੋ ਬੋਲਣ ਮਿੱਠੜੀ ਬਾਣੀ, ਬੰਦਿਆ ਕਰ ਨੇਕੀ ਨੇਕੀ ਤੇਰੇ ਨਾਲ ਨਿਭ ਜਾਣੀ, ਬੰਦਿਆ ਕਰ ਨੇਕੀ। ਤਾਂ ਮਿੱਤਰੋ ਅੱਜ ਤੁਹਾਨੂੰ ਇਸ ਕਹਾਵਤ ਦੇ ਰਿਲੇਟਡ ਇੱਕ ਪਰਿਵਾਰ ਮਿਲਾਵਾਂਗੇ, ਆਪਣਾ ਸਿੱਧਕ ਭਰਾ। ਤੇ ਬਾਈ ਜੀ ਸਿੱਧਕ ਵੀਰ ਨੇ ਇੱਕ ਬਹੁਤ ਸੋਹਣਾ ਘੋੜਾ ਰੱਖਿਆ ਜਿਹਦੀਆਂ ਅੱਖਾਂ ਵੇਖ ਕੇ ਤੁਹਾਨੂੰ ਇਸ਼ਕ ਨਾ ਹੋ ਗਿਆ ਤੇ ਮੇਰਾ ਨਾਮ ਬਦਲ ਕੇ ਰੱਖ ਦਿਓ। ਆਜੋ ਵੀ ਮਿੱਤਰੋ ਅੱਜ ਤੁਹਾਨੂੰ ਮਿਲਾਉਣੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਮਿੱਤਰੋ। ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਹੋਰ ਸੁਣਾਓ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਕਦੋਂ ਆਏ ਫਿਰ ਕੈਨੇਡਾ ਤੋਂ ਵਾਪਸ?
ਬਸ ਲਗਭਗ ਮਹੀਨਾ ਕੁ ਹੋ ਗਿਆ।
ਮਹੀਨਾ ਹੋ ਗਿਆ।
ਹਾਂ ਹਾਂ।
ਤੇ ਬਾਈ ਵੀ ਆ ਜਿਹੜਾ ਘੋੜਿਆਂ ਦਾ ਸ਼ੌਂਕ ਤੈਨੂੰ ਕਦੋਂ ਪਿਆ?
ਸ਼ੌਂਕ ਤਾਂ ਥੋੜੀ ਤੇ ਸ਼ੌਂਕ ਇਹ ਹੈ ਵੀ ਪੁਰਾਣੇ ਆਪਣੇ ਦਾਦੇ ਪੜਦਾਦੇ ਆਪਣੀਆਂ ਪੀੜ੍ਹੀਆਂ ਤੋਂ ਇਹ ਸ਼ੌਂਕ ਤਾਂ ਚੱਲੇ ਹੀ ਆਉਂਦਾ।
ਯਾਰ ਜਦੋਂ ਆਪਾਂ ਖੇਡਦੇ ਰਹੇ ਉਦੋਂ ਤਾਂ ਮੈਂ ਸੁਣਿਆ ਨਹੀਂ ਸੀ ਕਦੀ।
ਹਾਂ, ਉਦੋਂ ਇਹ ਆ ਵੀ ਉਦੋਂ ਛੱਡ ਗਏ ਸੀ ਪੜਦਾਦਾ ਜੀ ਤੋਂ ਬਾਅਦ, ਉਸ ਤੋਂ ਬਾਅਦ ਚਲੋ ਦਾਦਾ ਜੀ ਹੋਰਾਂ ਨੇ ਨਹੀਂ ਰੱਖੇ, ਉਹ ਆਪਣੇ ਮਤਲਬ ਕੰਮਾਂ 'ਚ ਵਿਅਸਤ ਸੀਗੇ।
ਅੱਛਾ
ਇੱਕ ਤੁਹਾਨੂੰ ਪਤਾ ਆਪਣੀਆਂ ਜ਼ਮੀਨਾਂ ਬਰਾਨੀ ਸੀ ਉਦੋਂ, ਫਿਰ ਉਦੋਂ ਇਹ ਆ ਵੀ ਉਧਰ ਜ਼ਮੀਨਾਂ ਜਮੂਨਾਂ ਸੋਧੀਆਂ ਉਹਨਾਂ ਨੇ, ਤੇ ਹੁਣ ਇਹ ਆ ਵੀ ਚਲ ਹਾਂ ਮਿਹਨਤ ਕੀਤੀ, ਹੁਣ ਚਲੋ ਇਹ ਆ ਆਪਾਂ ਨੂੰ ਨਜ਼ਾਰੇ ਬਣੇ, ਹੁਣ ਆਪਾਂ ਦੁਬਾਰੇ ਰੱਖ ਲਏ।
ਅੱਛਾ ਅੱਛਾ। ਹਾਂ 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 ਬਿਲ ਮਿਹਨਤ ਕੀਤੀ। ਹਾਂ ਤਾਂ ਬਾਈ ਜੀ ਇਹ ਆ ਬਾਈ ਸਿੱਧਕ ਵੀਰ ਦਾ ਘਰ, ਸਰਦਾਰ ਗੁਰਦੀਪ ਸਿੰਘ ਤੇ ਆਪਣੇ ਸਰਦਾਰ ਗੁਰਦੇਵ ਸਿੰਘ ਸਰਪੰਚ ਨੇ।
ਹਾਂ,
ਸਾਡੇ ਨਾ ਪਿੰਡ 'ਚ ਤਿੰਨ ਚੀਜ਼ਾਂ ਬਹੁਤ ਮਸ਼ਹੂਰ ਨੇ। ਪਹਿਲੇ ਨੰਬਰ ਤੇ ਸਰਦਾਰ ਗੁਰਦੇਵ ਸਿੰਘ ਸਰਪੰਚ ਦਾ ਪਰਿਵਾਰ, ਜਿਨ੍ਹਾਂ 'ਚੋਂ ਬਾਈ ਸਿੱਧਕ ਵੀਰ ਆ ਗਏ, ਇਹਨਾਂ ਦੇ ਫਾਦਰ ਸਰਦਾਰ ਗੁਰਦੀਪ ਸਿੰਘ। ਦੂਜੇ ਨੰਬਰ ਤੇ ਬਾਈ ਦਾ ਘੋੜਾ, ਆ ਸਾਹਮਣੇ ਘੋੜਾ ਬੰਨਿਆ ਸੂਰਜ ਘੋੜਾ, ਇਹ ਬਹੁਤ ਫੇਮਸ ਹੈ। ਤੇ ਤੀਜੇ ਨੰਬਰ ਤੇ ਮਿੱਤਰੋ ਮੈਂ Nimana Malhi ਇਸ ਪਿੰਡ ਲਵਾਣੇ ਵਾਲੀ ਦਾ, ਤੀਜੇ ਨੰਬਰ ਤੇ ਮੈਨੂੰ ਲੋਕ ਜਾਣਦੇ ਨੇ। ਤੇ ਬਾਈ ਜੀ ਸਭ ਤੋਂ ਪਹਿਲਾਂ ਆਪਾਂ ਘੋੜੇ ਬਾਰੇ ਪੁੱਛਦੇ ਬਾਈ ਨੂੰ, ਬੈਠਾਂਗੇ ਬਾਅਦ ਚ, ਬਾਈ ਆ ਜਾ ਇੱਧਰ। ਤਾਂ ਬਾਈ ਇਹ ਘੋੜਾ ਦੱਸ ਕਿਹੜੀ ਨਸਲ ਦਾ ਤੇ ਕੀ ਹਿਸਾਬ ਕਿਤਾਬ ਦਾ, ਇਹ ਦੱਸ ਸਾਨੂੰ ਵੀ ਕਿਹਦਾ ਬੱਚਾ, ਕੀ ਇਹਦੀ ਮਾਂ ਦਾ ਨਾਂ ਦੱਸ ਤੇ ਇਹਦੇ ਪਿਓ ਦਾ ਨਾਂ ਦੱਸ ਤੇ ਕੀ ਹਿਸਾਬ ਕਿਤਾਬ ਆ ਸਾਰਾ ਦੱਸ।
ਇਹ ਹਾਂਜੀ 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 ਹਾਂਜੀ। ਇਹ ਘੋੜਾ ਜੀ ਇਹ nukra ਹੈਗਾ।
nukra ਘੋੜਾ, ਹਾਂਜੀ।
ਹਾਂਜੀ, ਤੇ ਦਲਸ਼ੇਰ ਕਾਕੀ ਦਾ ਬੱਚਾ ਇਹ,
ਦਲਸ਼ੇਰ ਕਾਕੀ ਆਪਣੇ
ਆਪਣੇ ਭਲਵਾਨਾਂ ਕੋਲੇ ਸੀਗਾ ਜਿਹੜਾ ਕੜੈਲ ਪਿੰਡ।
ਕੜੈਲ ਪਿੰਡ ਤੋਂ, ਠੀਕ ਆ, ਬਹੁਤ ਮਸ਼ਹੂਰ।
ਹਾਂਜੀ ਹਾਂਜੀ, ਉਹ ਪੂਰਾ ਹੋ ਗਿਆ ਹੁਣ ਘੋੜਾ।
ਅੱਛਾ ਉਹ ਪੂਰਾ ਹੋ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ ਘੋੜਾ ਸੀ।
ਅੱਛਾ ਜੀ। ਅੱਛਾ
ਉਹਦਾ ਬੱਚਾ ਇਹ, ਤੇ ਇਹਦੀ ਮਾਂ ਸੀ ਜਿਹੜੀ ਉਹ ਅਲੀ ਦੀ ਸੀ।
ਅਲੀ ਦੀ, ਅਲੀ ਡੋਡਾਂ ਵਾਲੇ ਦੀ।
ਹਾਂ, ਡੋਡਾ ਡੋਡਾਂ ਵਾਲੇ ਦੀ, ਬਹੁਤ ਚੰਗੀ।
ਅੱਛਾ ਹਾਂ ਹਾਂ
ਆਪਾਂ ਮਤਲਬ ਮਾਂ ਵੇਖ ਕੇ ਬੱਚਾ ਖਰੀਦਿਆ ਸੀ, ਮਾਂ ਬਹੁਤ ਚੰਗੀ ਸੀ।
ਹਾਂ ਹਾਂ, ਬਹੁਤ ਉਹ ਵੀ ਬਹੁਤ ਤਗੜੀ ਨਸਲ ਸੀ, ਉਹ ਬਹੁਤ ਮਸ਼ਹੂਰ ਸੀ।
ਹਾਂ ਹਾਂ ਹਾਂ, ਉਹਦਾ ਮਤਲਬ ਤਰੇਹਠ ਇੰਚ ਦੀ ਖੁੱਲੀ ਡੁੱਲੀ ਘੋੜੀ ਸੀ ਉਹ, ਬਹੁਤ ਜ਼ਿਆਦਾ ਚੰਗੀ ਘੋੜੀ ਸੀ।
ਅੱਛਾ ਬਹੁਤ ਚੰਗੀ।
ਹਾਂ ਹਾਂ।
ਤੇ ਇਹ ਕਿੰਨੇ, ਇਹਦੀ ਉਮਰ ਕਿੰਨੀ ਹੋਊਗੀ ਬਾਈ, ਜਿਹਨੂੰ ਆਪਾਂ ਕਿੰਨੇ ਦੰਦਾ ਕਹਿ ਦਿੰਦੇ ਆ ਨਾ ਪੰਜਾਬੀ ਚ?
ਉਮਰ ਇਹਦੀ ਹੈਗੀ ਹੈ ਜੀ ਤੀਹ ਕੁ ਮਹੀਨੇ ਦੀ, ਇਕੱਤੀ ਮਹੀਨੇ ਆ।
ਤੀਹ ਇਕੱਤੀ ਮਹੀਨੇ ਆ,
ਹਾਂਜੀ ਹਾਂਜੀ ਹਾਂਜੀ, ਤੇ ਦੋ ਦੰਦ ਲੱਗਿਆ, ਦੋ ਦੰਦ ਲੱਗਿਆ।
ਦੋ ਦੰਦ ਲੱਗਿਆ।
ਹਾਂ ਹਾਂਜੀ
ਅੱਛਾ ਜੀ। ਤੇ ਆਜੋ ਫਿਰ ਮਾੜਾ ਜਿਹਾ ਅੱਗੇ ਮਾਰੀਏ ਕੈਮਰਾ ਹੈ, ਇੱਧਰ ਦੀ ਜਾ ਸਕਦੇ ਆ?
ਹਾਂਜੀ ਹਾਂਜੀ, ਮਾਲੋ।
ਆਜੋ ਬਾਈ ਇੱਧਰ ਦੀ ਆ ਆ ਮੈਨੂੰ ਫੜਾ ਕਾਕੇ।
ਹਾਂ ਹਾਂ ਹਾਂ, ਕੁਛ ਨਹੀਂ ਆਉਂਦਾ, ਚਲੋ।
ਤਾਂ ਬਾਈ ਜੀ ਘੋੜਾ ਤੁਹਾਨੂੰ ਵਿਖਾ ਦਿੰਨੇ ਅਸੀਂ, ਆਹ ਦੇਖੋ ਜੀ ਤੁਸੀਂ, ਬਹੁਤ ਸੋਹਣਾ ਘੋੜਾ। ਤੇ ਬਾਈ ਸਿੱਧਕ ਵੀਰ ਇਹਦੀ ਹਾਈਟ ਕਿੰਨੀ ਹੋਊਗੀ? ਹਾਈਟ ਦੱਸ
ਹਾਈਟ ਬਾਈ ਜੀ ਛਿਆਹਠ ਹੋ ਗਈ ਆ।
ਇਹਦੀ ਛਿਆਹਠ ਪਲੱਸ ਹੋਊਗੀ ਨਾ।
ਹਾਂ ਹਾਂ, ਛਿਆਹਠ, ਹਾਂ ਛਿਆਹਠ ਤੋਂ ਬਾਹਰ ਆ।
ਤਾਂ ਬਾਈ ਜੀ ਆਹ ਦੇਖ ਲਓ, ਮੈਂ ਕਿਹਾ ਸੀ ਨਾ ਵੀ ਤੁਹਾਨੂੰ ਅੱਖਾਂ ਵੇਖ ਕੇ ਇਸ਼ਕ ਨਾ ਹੋ ਗਿਆ, ਤੇ ਆਹ ਦੇਖ ਲਓ ਅਸੀਂ ਨਾ, ਆਹ ਵੇਖੋ ਤੁਸੀਂ, ਹਾਂਜੀ ਕਿਆ ਬਾਤਾਂ ਨੇ ਜੀ, ਆਹ ਦੇਖੋ ਬਾਈ ਜੀ। ਤੇ ਬਾਈ ਸਿੱਧਕ ਆਪਣੇ ਫਾਰਮ ਦਾ ਨਾਂ ਕੀ ਪੂਰਾ?
ਫਾਰਮ ਦਾ ਬਾਈ ਜੀ ਆਪਣੇ ਸੰਧੂ ਸਟੇਬਲ ਕਰਕੇ ਆ, ਇੰਸਟਾਗ੍ਰਾਮ ਤੇ ਪੇਜ ਵੀ ਆ।
ਪੇਜ ਵੀ ਆ।
ਹਾਂ, ਉਹਦਾ ਮੈਂ ਲਿੰਕ ਦੇ ਦੂੰਗਾ ਤੁਹਾਨੂੰ।
ਅੱਛਾ ਬਾਈ ਜੀ,
ਹਾਂਜੀ ਹਾਂਜੀ ਹਾਂਜੀ।
ਤੇ ਲੱਗਦਾ ਥੋੜਾ ਜਿਹਾ ਮੈਨੂੰ ਲੱਗਦਾ ਅੜਬ ਹੀ ਆ ਹੈ।
ਹਾਂ, ਇਹ ਜਿਹੜਾ ਬਲੱਡ ਕਾਕੀ ਦਾ ਆ ਗਿਆ, ਇਹ ਸਾਰੇ ਐਂ ਆ, ਨਖਰਾ ਬਹੁਤ ਆ ਇਸ ਬਲੱਡ ਲਾਈਨ 'ਚ ਨਾ।
ਅੱਛਾ ਬਲੱਡ, ਅੱਛਾ ਅੱਛਾ। ਤੇ ਬਾਈ ਇਹਦੀ ਕੋਈ ਸਟੱਡ ਸਰਵਿਸ ਕੋਈ?
ਹਾਂਜੀ ਬਾਈ, ਇਹ ਆਪਾਂ ਫਰਵਰੀ 'ਚ, ਫਰਵਰੀ ਮਾਰਚ 'ਚ ਓਪਨ ਕੀਤਾ ਸੀਗਾ ਇਸ ਇਸੇ ਸਾਲ ਹੀ।
ਅੱਛਾ ਫਰਵਰੀ ਮਾਰਚ ਚ, ਅੱਛਾ ਇਸੇ ਸਾਲ ਹੀ।
ਹਾਂ, ਬਹੁਤ ਸੋਹਣਾ ਰਿਸਪਾਂਸ ਮਿਲਿਆ, ਬਹੁਤ ਚੰਗੀਆਂ ਘੋੜੀਆਂ ਮਿਲ ਗਈਆਂ ਇਹਦੇ ਤੋਂ।
ਅੱਛਾ, ਤੇ ਕੀ ਸਰਵਿਸ ਚਾਰਜ ਕਰਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਮਤਲਬ ਨਾਰਮਲ ਜੀ ਬਾਈ ਫੀਸ ਰੱਖੀ ਗਿਆਰਾਂ ਹਜ਼ਾਰ ਰੁਪਈਆ ਰੱਖੀ ਹੈ।
ਗਿਆਰਾਂ ਹਜ਼ਾਰ ਨਾਰਮਲ ਫੀਸ।
ਹਾਂ, ਨਾਰਮਲ ਨਾਰਮਲ
ਜੇ ਕੋਈ ਸੱਜਣ ਮਿੱਤਰ ਆ ਜੇ, ਘੋੜੀ ਛੱਡਣੀ ਚਾਹਵੇ ਵੀ ਆ ਜਿਵੇਂ ਆਪਣਾ ਫਾਰਮ ਹੈ ਇੱਥੇ, ਤੇ ਉਹਦੇ ਵਾਸਤੇ ਫੈਸਿਲਿਟੀਜ਼?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਫੈਸਿਲਿਟੀ ਹੈਗੀ ਹੈ। ਹਾਂ ਕੋਈ ਹਾਂ ਹਾਂ ਕੋਈ ਗੱਲ ਨਹੀਂ।
ਅੱਛਾ, ਇੱਕ ਦਿਨ ਜਾਂ ਦੋ ਦਿਨ ਉਹਦਾ, ਯਾਨੀ ਕਿ ਘੋੜੀ ਦੀ ਦੇਖ ਰੇਖ ਤੁਹਾਡੀ ਪੂਰੀ ਫੁੱਲ।
ਹਾਂਜੀ ਹਾਂਜੀ, ਬੇਫਿਕਰ।
ਅੱਛਾ, ਵੀ ਉਹ ਤੁਸੀਂ ਗਿਆਰਾਂ ਹਜ਼ਾਰ ਦੇ ਵਿੱਚ ਹੀ ਕਰਦੇ ਹੋ?
ਮਤਲਬ ਉਹਦਾ ਤਾਂ ਕੀ ਲੈਣਾ ਜੀ ਇੱਕ ਦੋ ਦਿਨਾਂ ਦਾ ਉਹਦਾ। ਹਾਂ, ਉਹਦਾ ਕੀ।
ਅੱਛਾ, ਇੱਕ ਦੋ ਦਿਨਾਂ ਦਾ ਕੋਈ ਨਹੀਂ, ਉਹ ਤੁਸੀਂ ਉੱਕਾ ਪੁੱਕਾ ਗਿਆਰਾਂ ਹਜ਼ਾਰ ਯਾਨੀ ਕਿ ਲੈ ਲੈਣਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਭਾਜੀ। ਇਹਨੂੰ ਆਪਾਂ ਤੋਰ ਕੇ ਵੇਖ ਲਈਏ।
ਤੋਰ ਕੇ ਵੀ ਦੇਖ ਲੈਂਦੇ। ਹਾਂਜੀ, ਕੱਢ ਲੈਂਦੇ ਹਾਂ।
ਹਾਂ, ਤੇ ਖੋਲੋਗੇ ਮਾੜਾ ਜਿਹਾ ਫਿਰ?
ਹਾਂਜੀ ਹਾਂਜੀ।
ਲਓ ਵੀ ਸਭ ਤੋਂ ਪਹਿਲਾਂ ਸਿਨੇਮੈਟਿਕ ਸ਼ਾਟ ਦੇਖੋ ਘੋੜੇ ਦੇ ਲਏ ਨੇ। ਘੋੜਾ ਤੁਹਾਨੂੰ ਪੂਰਾ ਤੋਰ ਕੇ ਚਾਰ ਚਫੇਰੇ ਘੁਮਾ ਕੇ ਵਿਖਾਵਾਂਗੇ, ਪੂਰਾ ਤਸੱਲੀ ਬਖਸ਼ ਵਿਖਾਵਾਂਗੇ, ਕਿਉਂਕਿ ਘੋੜੇ ਦਾ ਰੰਗ ਹੈਗਾ ਜੀ ਗੁਲਾਬੀ ਤੇ ਵਾਲ ਹੈਗੇ ਨੇ ਚਿੱਟੇ, ਇਸ ਕਰਕੇ ਗੁਲਾਬੀ ਪੰਚ ਚੋਂ ਘੋੜਾ ਜੀ ਦੇਖ ਲਓ ਤੁਸੀਂ। ਜਦੋਂ ਕਿਤੇ ਪਸੀਨਾ ਆਇਆ ਹੋਵੇ ਨਾ ਤੇ ਐ ਪੂਰਾ ਗੁਲਾਬੀ ਹੋ ਜਾਂਦਾ ਮਿੱਤਰੋ। ਆ ਬੱਲੇ ਬੱਲੇ ਬੱਲੇ, ਖੁਸ਼ ਕੀਤਾ ਹੀ। ਇੱਕ ਕਿਤੇ ਹੋਰ ਆ ਤੇਰਾ ਸੀ, ਵਾਹ ਵਾਹ ਚੁੱਪਰਾ, ਆ ਵਧੀਆ ਜੀ। ਇੱਕ ਕਿਤੇ ਹੋਰ, ਆਏ ਹਾਏ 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 ਹਾਏ। ਇੱਕ ਨਿੱਕੀ ਜੀ ਐ ਐ ਐ ਐ, ਚੱਲ ਉਰਾਂ ਨੂੰ ਖਿੱਚ, ਉਰਾਂ ਨੂੰ ਖਿੱਚ। ਬਾਈ ਸਿੱਧਕ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸ ਵੀ ਤੇਰੇ ਕੋਲੇ ਕਿੰਨੀ ਨਸਲ ਦੇ ਘੋੜੇ ਘੋੜੀਆਂ ਨੇ?
ਆਪਣੇ ਕੋਲੇ ਬਈ ਇੱਕ nukra ਤੇ ਬਾਕੀ marvari ਆ।
ਅੱਛਾ, ਬਾਕੀ marvari ਹੈ।
ਹਾਂ, marvari ਚ ਆਪਣੇ ਕੋਲੇ ਮੋਟੀਆਂ ਮੋਟੀਆਂ ਮਤਲਬ ਚੰਗੀਆਂ ਲਾਈਨਾਂ ਹੈਗੀਆਂ ਜਿਹੜੀਆਂ ਆਲੀਸ਼ਾਨ ਤੋਂ ਲੈ ਕੇ ਰਤਨਾਕਰ ਤੇ ਮੱਝੂ ਵਾਲੇ ਐਡਮ ਦਾ ਵੀ ਗ੍ਰੈਂਡਸਨ ਹੈਗਾ ਆਪਣੇ ਕੋਲੇ।
ਅੱਛਾ ਅੱਛਾ, ਆਪਣੇ ਕੋਲੇ ਹੈ ਗ੍ਰੈਂਡਸਨ।
ਹਾਂ ਹਾਂ ਹਾਂਜੀ।
ਤੇ ਕਿੰਨੇ ਨਗ ਹੋਣਗੇ ਆਈਡੀਆ?
ਨਗ ਬਾਈ ਹੋਣਗੇ ਸੱਤ ਕੁ।
ਸੱਤ ਕ ਨਗ ਆ, ਛੋਟੇ ਵੱਡੇ ਮਿਲਾ ਕੇ।
ਹਾਂ, ਛੋਟੇ ਵੱਡੇ ਮਿਲਾ ਕੇ ਸਾਰੇ। ਹਾਂਜੀ ਹਾਂਜੀ ਹਾਂਜੀ।
ਤੇ ਇਹ ਮੇਰਾ ਵੀਰ, ਇਹ ਨਾਲ ਕੌਣ ਆ ਤੁਹਾਡੇ ਜਿਹਨੇ?
ਇਹ ਬਾਈ ਆਪਣਾ ਭਰਾ ਹੀ ਆ, ਇਹ ਬਰਕੰਦੀ ਤੋਂ ਆ, ਬਲਜਿੰਦਰ ਇਹਦਾ ਨਾਮ ਪੂਰਾ, ਉਹਨੂੰ ਬਿੰਦਰ ਬਿੰਦਰ ਕਹਿੰਦੇ ਆ।
ਅੱਛਾ ਅੱਛਾ ਅੱਛਾ, ਬਿੰਦਰ, ਜਦੋਂ ਤੁਸੀਂ ਕੈਨੇਡਾ ਗਏ ਸੀ ਉਸ ਤੋਂ ਬਾਅਦ ਇਹਨਾਂ ਨੇ ਦੇਖ ਰੇਖ ਕੀਤੀ ਸੀ?
ਹਾਂ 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 ਇਹਨਾਂ ਨੇ ਆਪਣੇ ਦਾਦਾ ਜੀ ਸੀ ਮਗਰ ਤੇ ਉਹਨਾਂ ਨੇ ਸੰਭਾਲ ਕੀਤੀ।
ਅੱਛਾ ਜੀ, ਸਰਦਾਰ ਗੁਰਦੀਪ ਸਿੰਘ।
ਹਾਂ ਹਾਂ ਤੇ ਉਹ ਵੀ ਬਾਹਰ ਹੀ ਆ।
ਤੇ ਫਾਦਰ ਸਾਹਿਬ ਤੁਹਾਡੇ ਉਹ ਬਾਹਰ ਹੀ ਆ? ਅੱਛਾ ਅੱਛਾ, ਉਹਨਾਂ ਦਾ ਨਾਂ ਕੀ ਪੂਰਾ?
ਹਾਂਜੀ ਹਾਂਜੀ, ਉੱਥੇ ਅਸੀਂ ਉੱਥੇ ਹੀ ਆ ਬਾਹਰ, ਸਰਦਾਰ ਜਸਵੀਰ ਸਿੰਘ।
ਸਰਦਾਰ ਜਸਵੀਰ ਸਿੰਘ।
ਹਾਂਜੀ ਹਾਂਜੀ ਹਾਂਜੀ।
ਅੱਛਾ
ਤੇ ਇਹ ਬਾਈ ਸੀ, ਇਹਨਾਂ ਨੇ ਪੂਰੀ ਜ਼ਿੰਮੇਵਾਰੀ ਨਿਭਾਈ ਬਾਅਦ ਚ ਮੇਰੇ ਮਗਰੋਂ, ਪੂਰੇ ਜਾਨਵਰਾਂ ਦੀ ਦੇਖ ਰੇਖ ਤੋਂ ਲੈ ਕੇ ਹਰ ਚੀਜ਼ ਇਹਨਾਂ ਨੇ ਸੰਭਾਲੀ।
ਅੱਛਾ ਅੱਛਾ।
ਬਾਕੀ
ਤੁਹਾਡੇ ਕੋਲੇ ਯਾਨੀ ਕਿ ਵੀ ਦੋ ਨਸਲਾਂ ਨੇ, ਇੱਕ nukra ਤੇ ਇੱਕ marvari.
ਹਾਂਜੀ, ਇੱਕ marvari.
ਇਹ nukra marvari 'ਚ ਫਰਕ ਕੀ ਹੁੰਦਾ?
ਦੇਖੋ ਜੀ, ਫਰਕ ਤਾਂ ਕੋਈ ਇਹ ਨਹੀਂ ਹੁੰਦਾ, ਰੰਗ ਦਾ ਹੀ ਫਰਕ ਆ।
ਅੱਛਾ
ਹਾਂ, ਇਹ ਵੀ ਪੂਰੇ ਚਿੱਟੇ ਆ ਜਾਂਦੇ ਆ ਤੇ ਇਹਨਾਂ ਦੀ ਜਿਵੇਂ ਕਹਿ ਲਓ ਵੀ ਰੰਗ ਕਰਕੇ ਆਪਣੀ ਬਿਊਟੀ ਆ, marvari ਆਪਣੀ ਜਗ੍ਹਾ।
ਅੱਛਾ, ਆਪਣੀ ਬਿਊਟੀ ਆਪਣੀ ਜਗ੍ਹਾ।
marvari ਨਸਲ ਇਹ ਆ ਜਾਂਦੀ ਆ ਵੀ ਜਿਹੜਾ ਏਰੀਆ ਨਾ, ਰੀਜਨ ਹੈਗਾ ਮਾਰਵਾੜ ਰਾਜਸਥਾਨ, ਇਹ ਉੱਥੋਂ ਦੇ ਮਤਲਬ ਕਹਿ ਲਓ ਘੋੜੇ ਆ, ਗਰਮ ਖੂਨ ਦੇ ਘੋੜੇ ਆ।
ਰਾਜਸਥਾਨ ਗਰਮ ਖੂਨ ਦਾ, ਯਾਨੀ ਕਿ ਗਰਮੀ ਝੱਲਦੇ ਆ ਇਹ, ਗਰਮੀ ਤੇ ਸਰਦੀ ਵੀ ਪੂਰੀ ਝੱਲਦੇ ਤੇ ਗਰਮੀ ਵੀ ਪੂਰੀ ਝੱਲਦੇ।
ਹਾਂ, ਚੱਲਦੇ ਚੱਲਦੇ ਪੂਰੀ ਚੱਲਦੇ। ਸਰਦੀ ਦੇਖੋ ਆਪਣੇ ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਤਾਂ ਚੱਲਦੀ ਹੀ ਆ।
ਅੱਛਾ ਅੱਛਾ।
ਜੇ ਮਤਲਬ ਆਪਾਂ ਕਹੀਏ ਵੀ ਬਰਫੀਲੇ ਇਲਾਕਿਆਂ 'ਚ ਉੱਥੇ ਆਪਾਂ ਕਹਿ ਸਕਦੇ ਹਾਂ ਵੀ ਥੋੜਾ ਹੋ ਸਕਦਾ ਨਾ ਚੱਲਣ, ਪਰ ਇਹ ਹੈ
ਤੇ ਜਿਹੜਾ nukra ਘੋੜਾ ਇਹਨੂੰ ਥੋੜਾ ਜਿਹਾ ਫਿਰ ਗਰਮੀ ਸਰਦੀ ਤੋਂ ਥੋੜਾ ਜਿਹਾ ਚੱਲਦਾ?
ਬਰਾਬਰ ਹੀ ਆ ਜੀ, ਇੱਥੋਂ ਦੇ ਘੋੜੇ ਆ ਤੇ ਬਰਾਬਰ ਹੀ ਆ ਇਹਨਾਂ ਲਈ ਤਕਰੀਬਨ, ਕੋਈ ਬਹੁਤਾ।
ਅੱਛਾ ਅੱਛਾ, ਬਰਾਬਰੀ। ਹੁਣ ਤਾਂ ਪੂਰੀ ਗਰਮੀ ਰਾਜਸਥਾਨ 'ਚ ਵੀ ਇੰਨੀ, ਆਪਣੇ ਵੀ ਇੰਨੀ, ਉਹੀ ਹਾਲ ਆ।
ਹਾਂ ਹਾਂ ਹਾਂ, ਕੋਈ ਫਰਕ ਨਹੀਂ ਹੈਗਾ। ਹਾਂਜੀ
ਅੱਛਾ ਬਾਈ,
marvari ਵੀ ਦੋ ਤਿੰਨ ਅਸੀਂ ਹਰੇ ਤਿੰਨਾਂ ਚਾਰਾਂ ਘੋੜਿਆਂ ਦੇ ਬੱਚੇ ਲੈ ਚੁੱਕੇ ਆ ਜੀ।
ਅੱਛਾ ਅੱਛਾ
ਦਿਲਬਾਗ ਦੀ ਵੀ ਹੈਗੀ ਆ ਜੀ, ਦੇਵਰਾਜ ਦੀ ਵੀ ਹੈਗੀ ਆ ਜੀ, ਚੰਦਨ ਦੀ ਵੀ ਹੈਗੀ ਆ ਜੀ ਇੱਕ ਸਾਡੇ ਕੋਲ ਵਛੇਰੀ। ਆਹ ਰਾਜਹੰਸ ਦਾ ਵਛੇਰਾ ਜੀ, ਅਸੀਂ ਤਿਆਰ ਕਰੀ ਜਾਂਦੇ ਆ ਜੀ।
ਅੱਛਾ ਜੀ, ਰਾਜਹੰਸ ਦਾ ਤੁਹਾਡੇ ਕੋਲ। ਇਹਦਾ ਚੱਲ ਕਿਤੇ ਆਪਾਂ ਫੇਰ ਵੀਡੀਓ ਬਣਾਵਾਂਗੇ ਪੂਰੇ ਦੀ, ਹਨਾ?
ਹਾਂ ਹਾਂ ਇਹਦਾ
ਹਾਂਜੀ।
ਤੇ ਵੈਸੇ ਇੱਕ ਤਾਂ ਘੋੜਾ nukra ਤੁਹਾਡੇ ਕੋਲ ਇਹ ਹੋ ਗਿਆ, ਤੇ ਇੱਕ ਘੋੜਾ ਤੁਹਾਡੇ ਕੋਲ ਹੋਰ ਆ, ਉਹ
ਆਪਾਂ ਅਗਲਾ। ਹਾਂਜੀ, ਘੋੜਾ ਇਹ ਆ ਜੀ, ਉਹ ਆਪਾਂ ਤਿਆਰ ਕਰ ਰਹੇ ਹਾਂ।
ਤਿਆਰ ਕਰ ਰਹੇ ਆ,
ਹਾਂ, ਬੱਚਾ ਹਜੇ ਦੁੱਧ ਦੰਦ ਆ।
ਦੁੱਧ ਦੰਦ ਆ ਹਜੇ।
ਹਾਂਜੀ ਹਾਂਜੀ। ਤੇ ਰਾਜਹੰਸ ਦਾ ਤੇ ਉਹਦੀ ਮਾਂ ਆਪਣੇ ਕੋਲੇ ਘਰ ਦੀ ਘੋੜੀ ਆ, ਉਹ ਰਤਨਾਕਰ ਦੀ ਆ ਡਾਇਰੈਕਟ।
ਅੱਛਾ ਅੱਛਾ, ਤੇ ਉਹ
ਹਾਂ ਹਾਂ ਹਾਂ, ਬਹੁਤ ਜ਼ਿਆਦਾ ਚੰਗਾ ਕੰਬੀਨੇਸ਼ਨ ਹੋਇਆ ਦੋ ਤੁਸੀਂ ਕਹਿ ਲਓ ਖਾਨਦਾਨਾਂ ਦਾ, ਤੇ ਬੱਚਾ ਰਿਜ਼ਲਟ ਬਹੁਤ ਅੱਗੇ ਆ ਗਿਆ ਤੇ ਸੋਹਣਾ ਬਣੂਗਾ, ਪ੍ਰੂਵ ਕਰੂਗਾ ਆਉਣ ਵਾਲੇ ਸਮੇਂ 'ਚ ਆਪਣਾ।
ਅੱਛਾ ਅੱਛਾ। ਮੈਨੂੰ ਇਹ ਦੱਸ ਵੀ ਇਹ ਘੋੜੇ ਤੋਂ ਹੁਣ ਤੱਕ ਕਿੰਨੀਆਂ ਘੋੜੀਆਂ ਨੂੰ ਸਰਵਿਸ ਦਿੱਤੀ ਜਾ ਚੁੱਕੀ?
ਇਹ ਮਤਲਬ ਤੁਸੀਂ ਲਾ ਲਓ ਜੀ ਚੌਂਤੀ ਪੈਂਤੀ ਘੋੜੀਆਂ ਮਿਲ ਗਈਆਂ।
ਮੈਂ ਸੁਣਿਆ ਵੀ ਬਾਈ ਗੋਪੀ ਗੁਰਪ੍ਰੀਤ ਵੀ ਆਏ ਸੀ ਤੁਹਾਡੇ ਕੋਲੇ ਘੋੜੀ ਲੈ ਕੇ, ਸੱਚੀ ਗੱਲ?
ਹਾਂ ਹਾਂ ਹਾਂ, ਉਹ ਵੀ ਆਏ ਸੀ। ਨਹੀਂ ਨਹੀਂ ਆਏ ਸੀਗੇ, ਉਹਨਾਂ ਦੀ ਵੀ ਘੋੜੀ ਇੱਥੋਂ ਮਿਲ ਕੇ ਗਈ ਹੈ।
ਅੱਛਾ
ਹਾਂ ਹਾਂ, ਚੈੱਕਾ ਘੋੜੀ ਉਹ ਤੇ ਬਹੁਤ ਚੰਗੀ ਘੋੜੀ ਸੀ ਉਹ ਵੀ।
ਅੱਛਾ ਅੱਛਾ, ਚੰਗੀ।
ਤੇ ਆਈ ਆਪਣੇ ਨੇੜੇ ਤੇੜਿਓਂ ਹਜੇ ਇਹ ਸੀ ਵੀ ਆਪਾਂ ਪ੍ਰਮੋਟ ਨਹੀਂ ਕੀਤਾ ਘੋੜਾ ਬਾਹਲਾ, ਜਿੰਨਿਆਂ ਕੁ ਨੂੰ ਪਤਾ ਹੈਗਾ ਉਸ ਹਿਸਾਬ ਨਾਲ ਘੋੜੀਆਂ ਮਤਲਬ ਇਹ ਆ ਵੀ ਮਿਲ ਕੇ ਗਈਆਂ।
ਹਾਂ, ਤੇ ਨੰਬਰ ਬੋਲ ਕੇ ਦੱਸੋ ਜਿਹੜੇ ਤੁਹਾਨੂੰ ਨੂੰ ਕਨੈਕਟ ਕਰ ਸਕਣ, ਦੋ ਤਿੰਨ ਨੰਬਰ ਬੋਲ ਦਿਓ ਵੀਡੀਓ 'ਚੋਂ,
ਤੇ ਹਾਂ, ਤੁਸੀਂ ਉਹ ਨੰਬਰ ਮਤਲਬ ਆਪਣੀ ਸਕਰੀਨ ਤੇ ਵੀ ਪਾ ਦਿਓ।
ਸਕਰੀਨ ਤੇ ਵੀ ਪਾ ਦਾਂਗੇ, ਫਿਰ ਵੀ ਕੋਈ ਪਰਸਨਲ ਨੰਬਰ ਜਿਹੜਾ ਵੀ ਜਿਹਦੇ ਨਾਲ।
ਹਾਂ ਹਾਂ, ਨੰਬਰ ਤੁਸੀਂ ਇੱਕ ਤਾਂ ਮੇਰਾ ਹੀ ਨੋਟ ਕਰ ਲਓ, ਉਹ ਬਾਨਵੇਂ ਪੰਜ ਬਹੱਤਰ ਤੇ ਟ੍ਰਿਪਲ ਜ਼ੀਰੋ ਇੱਕੀ।
ਅੱਛਾ ਜੀ, ਬਾਨਵੇਂ ਪੰਜ ਬਹੱਤਰ ਟ੍ਰਿਪਲ ਜ਼ੀਰੋ, ਬਾਨਵੇਂ ਪੰਜ ਬਹੱਤਰ ਟ੍ਰਿਪਲ ਜ਼ੀਰੋ ਇੱਕੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਘੋੜਾ ਤੁਸੀਂ ਉਹ ਤਿਆਰ ਕਰੀ ਜਾਂਦੇ ਸੀਗੇ, ਉਹਦੇ ਆ ਫਿਰ ਕਦੋਂ ਮੌਕਾ ਦਿਓਗੇ ਸਾਨੂੰ ਵੀਡੀਓ ਬਣਾਉਣ ਦਾ?
ਬਾਕੀ ਹਾਂਜੀ ਹਾਂਜੀ, ਉਹਦਾ ਆਪਾਂ ਇਹ ਆ ਥੋੜਾ ਜਿਹਾ ਮੌਸਮ ਦੇਖ ਲਈਏ ਅੱਜ, ਜਿਵੇਂ ਹੁਣ ਪਤਾ ਤੁਹਾਨੂੰ।
ਯਾਰ ਵੇਖਣ 'ਚ ਤਾਂ ਬੜਾ ਸੋਹਣਾ, ਅੱਜ ਨਹੀਂ ਟਾਈਮ ਹੈਗਾ ਕਿ ਨਹੀਂ?
ਨਹੀਂ ਅੱਜ ਨਹੀਂ, ਅੱਜ ਗਰਮੀ ਬਹੁਤ ਆ ਤੁਹਾਨੂੰ ਪਤਾ।
ਅੱਛਾ, ਸੋਹਣਾ ਲੱਗਦਾ ਯਾਰ ਕਿ ਜ਼ਰੂਰ ਕਿ ਹਜੇ?
ਨਹੀਂ ਆਏ ਨਾ ਵੀ ਹੁਣ ਦੁਪਹਿਰਾ ਹੈਗਾ ਤੇ ਜਾਨਵਰ ਵੀ ਆਪਾਂ ਕਾਹਨੂੰ ਐਵੇਂ ਧੱਕਾ ਕਰਨਾ ਯਾਰ।
ਅੱਛਾ ਅੱਛਾ ਅੱਛਾ, ਚਲੋ ਕੋਈ ਨਹੀਂ, ਜਿਵੇਂ ਤੁਹਾਡੀ ਇੱਛਾ।
ਹਾਂ, ਜਦੋਂ ਮੌਸਮ ਠੀਕ ਹੋਇਆ ਫਿਰ ਆਪਾਂ ਜ਼ਰੂਰ ਜ਼ਰੂਰ ਜ਼ਰੂਰ।
ਉਹ ਬਣਾਉਣੀ ਜ਼ਰੂਰ ਆਪਾਂ, ਠੀਕ ਹੈ ਕਿ ਨਹੀਂ? ਤਿਆਰ ਕਰ ਲਿਆ ਜੀ ਮੇਰਾ ਵੀ। ਚਲੋ ਮਿਹਰਬਾਨੀ ਬਾਈ ਜੀ, ਹੋਰ ਕੋਈ ਸੇਵਾ ਦੱਸੋ?
ਹਾਂਜੀ, ਠੀਕ ਹੈ, ਠੀਕ।
ਬਸ ਠੀਕ ਹੈ ਜੀ, ਆਪਾਂ ਦੁਬਾਰੇ ਮਿਲਦੇ ਹਾਂ
ਹਾਂ, ਚਲੋ ਠੀਕ ਹੈ ਜੀ।
ਠੀਕ ਹੈ ਬਾਈ।
ਬਹੁਤ ਜਲਦ।
ਤੇ ਬਾਈ ਜੀ ਮਿਲਦੇ ਆ ਨੈਕਸਟ ਵੀਡੀਓ 'ਚ। ਅਗਲੇ ਘੋੜੇ ਦੀ ਵੀਡੀਓ ਬਾਈ ਕਹਿੰਦੇ ਵੀ ਅੱਜ ਨਹੀਂ ਬਣਾਉਣੀ, ਅਗਲੀ ਵੀਡੀਓ ਆਪਾਂ ਜ਼ਰੂਰ ਜਲਦੀ ਅਸੀਂ ਅਗਲੇ ਹਫਤੇ ਜਾਂ ਇਹ ਤੋਂ ਅਗਲੇ ਹਫਤੇ ਆਪਾਂ ਤੁਹਾਡੇ ਕੋਲੇ ਵਿਖਾਵਾਂਗੇ। ਬਹੁਤ ਸੋਹਣਾ marvari ਨਸਲ ਦਾ ਇਹਨਾਂ ਕੋਲੇ ਘੋੜਾ ਉਹ, ਤੇ ਬਾਕੀ ਆਹ ਘੋੜਾ ਤੁਸੀਂ ਵੇਖ ਹੀ ਲਿਆ। ਤੇ ਮੇਰਾ ਵੀਰ ਜਿਸ ਵੀ ਵੀਰ ਨੇ ਆਉਣਾ ਨੰਬਰ ਤੇ ਕਨੈਕਟ ਕਰਕੇ ਆਓ। ਪੂਰੀ ਗਿਆਰਾਂ ਹਜ਼ਾਰ ਰੁਪਏ ਇਹਨਾਂ ਨੇ ਸਟੱਡ ਸਰਵਿਸ ਰੱਖੀ ਆ। ਇੱਕ ਜਾਂ ਦੋ ਦਿਨ, ਤਿੰਨ ਦਿਨ, ਜਿੰਨਾ ਵੀ ਚਿਰ ਤੁਸੀਂ ਰੱਖਣਾ ਚਾਹੋ ਤਾਂ ਘੋੜੀ ਇੱਥੇ ਰੱਖ ਸਕਦੇ ਜੀ। ਬਾਕੀ ਦੋਸਤੋ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ।